ਪ੍ਰੋਗਰਾਮ ਅੱਜ ਦੀ ਗੱਲ 'ਚ ਦਰਸ਼ਕਾਂ ਦਾ ਭਰਪੂਰ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਅੱਜ ਦਾ ਸਾਡਾ ਵਿਸ਼ਾ ਸਕੂਲੀ ਵਿਦਿਆਰਥੀਆਂ ਨਾਲ ਬਹੁਤ ਸਿੱਧੇ ਤੌਰ ਤੇ ਜੁੜਿਆ ਹੈ। ਜਦੋਂ ਅਸੀਂ ਕੋਈ ਸਿੱਖਿਆ ਗ੍ਰਹਿਣ ਕਰਦੇ ਹਾਂ ਤੇ ਸਾਨੂੰ ਉਸ ਤੇ ਬਹੁਤ ਸਾਰੇ ਸਰਟੀਫਿਕੇਟ ਮਿਲਦੇ ਹਨ ਤੇ ਸਾਨੂੰ ਉਮੀਦ ਹੁੰਦੀ ਹੈ ਕਿ ਅਸੀਂ ਬਹੁਤ ਵਧੀਆ ਤਰ੍ਹਾਂ ਆਪਣੀ ਕਾਰਗੁਜ਼ਾਰੀ ਕਰੀਏ। ਬਹੁਤ ਸਾਰੇ ਪ੍ਰਮਾਣ ਪੱਤਰ, ਸਰਟੀਫਿਕੇਟ ਲੈਣ ਤੋਂ ਬਾਅਦ ਅਗਲਾ ਮਸਲਾ ਹੈ ਇਹਨਾਂ ਨੂੰ ਸੰਭਾਲਣ ਦਾ। ਪਰ ਜੇਕਰ ਇਹੋ ਜਿਹਾ ਸਮਾਂ ਆ ਜਾਵੇ ਕਿ ਤੁਹਾਨੂੰ ਆਪਣੇ ਸਰਟੀਫਿਕੇਟ ਚੁੱਕਣ ਦੀ ਚਿੰਤਾ ਨਾ ਹੋਵੇ ਤੇ ਡਿਜੀਟਲ ਇੰਡੀਆ ਦੇ ਇਸ ਕਨਸੈਪਟ ਦੇ ਨਾਲ ਤੁਹਾਡੇ ਸਾਰੇ ਸਰਟੀਫਿਕੇਟ ਜਿਹੜੇ ਹਨ ਉਹਨਾਂ ਦੀ ਇੱਕ ਆਈਡੀ ਬਣ ਜਾਵੇ ਤੇ ਤੁਹਾਡੇ ਸਾਰੇ ਸਰਟੀਫਿਕੇਟ ਉੱਥੇ ਸੇਫ ਰਹਿਣ, ਤੇ ਦੇਖੋ ਕਿੰਨਾ ਵਧੀਆ ਲੱਗੇਗਾ। ਤੇ ਇਹੋ ਜਿਹਾ ਹੀ ਇੱਕ ਐਲਾਨ, ਇੱਕ ਘੋਸ਼ਣਾ ਸਾਡੇ ਮਾਣਯੋਗ ਸਿੱਖਿਆ ਮੰਤਰੀ ਜੀ ਨੇ ਤੇਰਾਂ ਫਰਵਰੀ ਨੂੰ ਕੀਤੀ ਹੈ ਕਿ one nation one student one I D. ਤੇ ਅੱਜ ਅਸੀਂ ਇਸ ਵਿਸ਼ੇ ਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਮਾਹਿਰ ਮਹਿਮਾਨ, ਸਾਡੇ ਸਿੱਖਿਆ ਸ਼ਾਸਤਰੀ ਸਾਡੇ ਨਾਲ ਮੌਜੂਦ ਨੇ। ਮੈਂ ਇਸ ਦੂਰਦਰਸ਼ਨ ਦੇ ਵਿਹੜੇ 'ਚ ਉਹਨਾਂ ਦਾ ਸਵਾਗਤ ਕਰਦੇ ਹੋਏ ਜਾਣਕਾਰੀ ਕਰਾਉਂਦੀ ਹਾਂ। ਸਾਡੇ ਪਹਿਲੇ ਮਾਹਿਰ ਮਹਿਮਾਨ ਸਿੱਖਿਆ ਸ਼ਾਸਤਰੀ doctor Anup Vats, principal K R M D A V college Nakodar ਤੋਂ, ਜਿਨ੍ਹਾਂ ਦਾ ਆਪਣਾ ਵਿੱਦਿਆ ਦੇ ਖੇਤਰ 'ਚ ਇੱਕ ਵਡਮੁੱਲਾ ਯੋਗਦਾਨ ਹੈ। ਤੇ ਸਾਡੇ ਦੂਸਰੇ ਮਾਹਿਰ ਮਹਿਮਾਨ ਡਾਕਟਰ ਜਗਮੋਹਨ ਮਾਗੋ, ਜਿਹੜੇ ਕਿ ਐਸੋਸੀਏਟ ਪ੍ਰੋਫੈਸਰ ਹਨ ਕੰਪਿਊਟਰ ਸਾਇੰਸ ਦੇ A P J college of fine arts Jalandhar ਦੇ ਵਿੱਚ। ਮੈਂ ਇਹਨਾਂ ਦੋਨਾਂ ਸਿੱਖਿਆ ਸ਼ਾਸਤਰੀਆਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਧੰਨਵਾਦ ਜੀ।
ਤੇ ਅੱਜ ਦੇ ਅਸੀਂ ਵਿਸ਼ੇ ਤੇ ਗੱਲ ਕਰਨੀ ਹੈ ਜੋ ਵਿਦਿਆਰਥੀਆਂ ਦੇ ਨਾਲ ਸਿੱਧੇ ਤੌਰ ਤੇ ਔਰ ਮੇਰਾ ਖਿਆਲ ਅਧਿਆਪਕ ਵਰਗ ਨਾਲ ਵੀ ਸਿੱਧੇ ਤੌਰ ਤੇ ਜੁੜਿਆ ਹੈ।
ਜੀ।
ਤੇ ਆਓ ਫਿਰ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਮੈਂ ਸਭ ਤੋਂ ਪਹਿਲਾਂ ਡਾਕਟਰ ਅਨੂਪ ਵਤਸ ਤੁਹਾਨੂੰ ਇਸ ਗੱਲ ਲਈ ਪੁੱਛਣਾ ਚਾਹਾਂਗੀ ਕਿ ਜਿਹੜਾ ਅਪਾਰ, ਜਿਸ ਨੂੰ ਅਸੀਂ ਕਿਹਾ automated permanent academic account registry, ਇਸ ਤੋਂ ਕੀ ਭਾਵ ਹੈ ਤੇ ਇਸ ਦਾ ਵਿਦਿਆਰਥੀਆਂ ਲਈ ਕਿਵੇਂ ਲਾਹੇਵੰਦ ਹੈ?
ਜੀ। ਜੀ। ਬੇਸਿਕਲੀ ਇਹਦੀ ਥੋੜ੍ਹੀ ਜਿਹੀ ਬੈਕਗਰਾਉਂਡ 'ਚ ਮੈਨੂੰ ਲੱਗਦਾ ਜਾਣਾ ਲਾਜ਼ਮੀ ਹੈ। ਬਹੁਤ ਸੰਖੇਪ 'ਚ ਮੈਂ ਦੱਸਣਾ ਚਾਹਾਂਗਾ ਕਿ ਜਦ ਉਦਾਰੀਕਰਨ ਦਾ ਦੌਰ ਚੱਲਿਆ, ਗਲੋਬਲਾਈਜੇਸ਼ਨ ਦਾ, ਤੇ ਉਸ ਟਾਈਮ ਇਹ ਮਹਿਸੂਸ ਕੀਤਾ ਗਿਆ ਕਿ ਦੂਜੇ ਦੇਸ਼ਾਂ ਦੇ ਨਾਲ ਤਾਲਮੇਲ ਕਰਨ ਵਾਸਤੇ ਸਾਨੂੰ ਕੋਈ ਨਏ ਕਾਢਾਂ ਕੱਢਣੀਆਂ ਪੈਣੀਆਂ, ਕੋਈ ਨਈ ਫੈਸਿਲਿਟੀਜ਼ ਜਿਹੜੀਆਂ, ਕੋਈ ਨਏ ਪਲੇਟਫਾਰਮਸ ਖੜ੍ਹੇ ਕਰਨੇ ਪੈਣੇ ਆ।
ਹਾਂ ਹਾਂਜੀ, ਬਿਲਕੁਲ। ਹੂੰ ਹੂੰ
ਅਤੇ ਉਸ ਦੌਰਾਨ ਫਿਰ ਈਜ਼ ਆਫ ਡੂਇੰਗ ਬਿਜ਼ਨਸ ਨਾਮ ਦਾ ਇੱਕ ਕਨਸੈਪਟ ਚੱਲਿਆ, ਜਿਹਦੇ ਨਾਲ ਤਹਿਤ ਇਹ ਕੋਸ਼ਿਸ਼ ਕੀਤੀ ਗਈ ਕਿ ਹਿੰਦੁਸਤਾਨ ਦੇ ਵਿੱਚ ਅੰਦਰ ਵੀ ਔਰ ਹਿੰਦੁਸਤਾਨ ਦੇ ਜਿਹੜੇ ਲੋਕ ਨੇ, ਜਿਹੜੇ ਦੂਸਰੇ ਦੇਸ਼ਾਂ ਦੇ ਨਾਲ ਬਿਜ਼ਨਸ ਕਰਨ, ਉਹ ਕਿਵੇਂ ਸੁਖਾਵਾਂ ਸਰਲ ਹੋ ਸਕਦਾ ਹੈ। ਉਹਦੇ ਤਹਿਤ ਬਹੁਤ ਸਾਰੇ ਨਏ ਚੇਂਜਸ ਕੀਤੇ ਗਏ ਔਰ ਜਦ ਚੇਂਜਸ ਹੋਏ ਤਾਂ ਉਹਦਾ ਪ੍ਰਭਾਵ ਜਦ ਸਧਾਰਨ ਜਨਤਾ ਦੀ ਜ਼ਿੰਦਗੀ 'ਤੇ ਪਿਆ, ਤੇ ਫਿਰ ਸੈਕਿੰਡ ਕਨਸੈਪਟ ਸਾਨੂੰ ਲਿਆਉਣਾ ਪਿਆ ਈਜ਼ ਆਫ ਲਿਵਿੰਗ।
ਠੀਕ ਹੈ।
ਉਹ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦੋ ਦਹਾਕਿਆਂ ਦੇ ਵਿੱਚੋਂ ਲਗਾਤਾਰ ਡਿਜੀਟਲ ਇੰਡੀਆ ਦੇ ਇੰਪੈਕਟ ਦੇ ਤਹਿਤ ਅਸੀਂ ਬਹੁਤ ਜ਼ਿਆਦਾ ਹਿੰਦੁਸਤਾਨੀਆਂ ਦੀ ਜ਼ਿੰਦਗੀ ਨੂੰ ਸੁਖਾਵਾਂ ਬਣਾਉਣ ਲਈ ਬਹੁਤ ਸਾਰੇ ਡਿਜੀਟਲ ਪਲੇਟਫਾਰਮ ਸ਼ੁਰੂ ਕੀਤੇ ਨੇ। ਐਜ਼ ਸਿੰਪਲ ਐਜ਼ ਕਿ ਜੇ ਤੁਸੀਂ ਅੱਜ ਗੈਸ ਵੀ ਬੁੱਕ ਕਰਾਣੀ ਹੈ ਤਾਂ ਚਲਦੀ ਟ੍ਰੇਨ 'ਚ ਵੀ ਤੁਸੀਂ ਬੈਠ ਕੇ ਗੈਸ ਬੁੱਕ ਕਰਾ ਸਕਦੇ ਹੋ, ਨਹੀਂ ਤਾਂ ਲੰਬੀਆਂ ਲਾਈਨਾਂ ਤੁਹਾਨੂੰ ਪਤਾ ਕਿੱਦਾਂ ਲੱਗਦੀਆਂ ਸੀਗੀਆਂ। ਉਹਦੇ ਬਾਅਦ ਇਹ ਮਹਿਸੂਸ ਕੀਤਾ ਗਿਆ ਕਿ ਜਿਹੜਾ ਫਾਰਮਲ ਸੈਕਟਰ ਹੈ, ਜਿਹਦੇ ਵਿੱਚ ਵਿਦਿਆਰਥੀ ਰਜਿਸਟਰ ਨੇ, ਬਹੁਤ ਸਾਰੇ ਵਿਦਿਆਰਥੀ, ਬਹੁਤ ਸਾਰੇ ਹਿੰਦੁਸਤਾਨ ਦੇ ਲੋਕ ਅੱਜ ਵੀ ਜਿਹੜੇ ਸਿੱਖਿਆ ਖੇਤਰ ਤੋਂ ਬਾਹਰ ਨੇ, ਲੇਕਿਨ ਘੱਟੋ ਘੱਟ ਜਿਹੜੇ ਸਿੱਖਿਆ ਦੇ ਖੇਤਰ ਦੇ ਨਾਲ ਜੁੜੇ ਨੇ, ਚਾਹੇ ਸਕੂਲ ਹੈ, ਚਾਹੇ ਕਾਲਜ ਹੈ ਜਾਂ ਯੂਨੀਵਰਸਿਟੀ ਹੈ, ਉਹ ਵਿਦਿਆਰਥੀਆਂ ਨੂੰ ਹਿੰਦੁਸਤਾਨ ਦਾ ਜਿਹੜਾ ਢਾਂਚਾ ਹੈਗਾ ਜੀਓਗ੍ਰਾਫਿਕ, ਸੋਸ਼ੋ ਇਕਨੋਮਿਕ, ਬੜਾ ਡਾਈਵਰਸ ਹੈ, ਬਹੁਤ ਉਹਦੇ 'ਚ ਵਿਭਿੰਨਤਾਵਾਂ ਨੇ। ਬਹੁਤ ਸਕੂਲ ਦੀ ਜੇ ਗੱਲ ਕਰੀਏ ਤੇ ਕਈ ਕਿਸਮ ਦੇ ਬੋਰਡ ਨੇ, ਸੈਂਟਰ ਬੋਰਡ ਨੇ, ਸਟੇਟ ਬੋਰਡ ਨੇ, ਇੰਟਰਨੈਸ਼ਨਲ ਬੋਰਡ ਨੇ, ਆਪਣੇ ਆਪਣੇ ਕਾਨੂੰਨ, ਆਪਣੇ ਆਪਣੇ ਸਭ ਕੁਝ, ਲੇਕਿਨ ਉਹ ਸਾਰਿਆਂ ਨੂੰ ਕੰਪਰੀਹੈਂਸਿਵ ਔਰ ਇੰਟੈਗਰੇਟਿਡ ਬਣਾਉਣ ਵਾਸਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿ ਹਰ ਵਿਦਿਆਰਥੀ ਨੂੰ ਇੱਕ ਨਿਵੇਕਲੀ ਪਹਿਚਾਣ ਦਿੱਤੀ ਜਾਵੇ, ਜਿਵੇਂ ਕਿ ਸਾਡੇ ਸਾਰੇ ਹਿੰਦੁਸਤਾਨ ਦੇ ਵਸਨੀਕਾਂ ਵਾਸਤੇ ਆਧਾਰ ਦਾ ਇੱਕ ਯੂਨੀਕ ਆਈਡੀ ਕਾਰਡ ਸਾਰੇ ਬੰਦਿਆਂ ਦਾ ਬਣਿਆ ਹੋਇਆ, ਖਾਸ ਕਰਕੇ ਵਿਦਿਆਰਥੀਆਂ ਨੂੰ ਇੱਕ ਇਦਾਂ ਦਾ ਇੱਕ ਆਈਡੀ ਬਣਾ ਦਿੱਤੀ ਜਾਵੇ, ਉਹ ਸਾਰੇ ਦੇਸ਼ ਦੇ ਵਿੱਚ ਵੈਲਿਡ ਹੋਊਗੀ, ਉਹ ਦੇਸ਼ ਦੇ ਕਿਸੇ ਵੀ ਹਿੱਸੇ 'ਚ ਰਵੇ, ਪੈਦਾ ਹੋਵੇ ਔਰ ਜਿੱਥੇ ਵੀ ਉਹ ਸਿੱਖਿਆ ਗ੍ਰਹਿਣ ਕਰ ਰਿਹਾ ਉੱਥੇ ਉਹਦੀ ਆਈਡੀ ਬਣ ਜਾਊਗੀ। ਔਰ ਕਿਸੇ ਕਾਰਨਵਸ਼, ਚਾਹੇ ਉਹਦੇ ਪੇਰੈਂਟਸ ਦੀ ਟਰਾਂਸਫਰ ਦੇ ਕਾਰਨ ਜਾਂ ਕਿਸੇ ਹੋਰ ਆਪਣੇ ਸੂਬੇ ਨੂੰ ਛੱਡਣਾ ਪੈਂਦਾ ਹਾਇਰ ਐਜੂਕੇਸ਼ਨ ਵਾਸਤੇ ਜਾਣ ਵਾਸਤੇ ਜਾਂ ਕਿਸੇ ਹੋਰ ਦੂਸਰੇ ਕਾਰਨ ਵਾਸਤੇ, ਆਈਡੀ ਨਹੀਂ ਬਦਲੂਗੀ। ਉਹਦੇ ਪਿੱਛੇ ਮੰਤਵ ਇਹ ਸੀਗਾ ਕਿ ਹਿੰਦੁਸਤਾਨ ਦੇ ਸਕੂਲਾਂ ਦੇ ਵਿੱਚ ਜਿੰਨੇ ਵਿਦਿਆਰਥੀ ਨੇ ਉਹਨਾਂ ਦਾ ਇੱਕ ਡਾਟਾ ਇੱਕ ਪਾਸੇ ਸਾਡੇ ਕੋਲ ਆ ਜਾਊਗਾ। That is the purpose of this Aadhaar, ਜਿਹੜਾ ਸਟੂਡੈਂਟ ਆਧਾਰ ਨੂੰ ਬੈਟਰ ਕਿਹਾ ਮੇਰੇ ਕੋਲ ਕਿਹਾ ਜਾ ਸਕਦਾ ਹੈ।
ਡਾਕਟਰ ਮਾਂਗੋ, ਜਦੋਂ ਅਸੀਂ ਗੱਲ ਕਰਦੇ one nation one student one I D, ਤਾਂ ਤੁਹਾਡੇ ਖਿਆਲ 'ਚ ਵਿਦਿਆਰਥੀਆਂ ਲਈ ਹੋਰ ਕਿਸ ਤਰ੍ਹਾਂ ਲਾਹੇਵੰਦ ਹੋਏਗਾ?
ਦੇਖੋ, ਜਿਸ ਤਰ੍ਹਾਂ ਅਨੂਪ ਸਰ ਨੇ ਦੱਸਿਆ ਕਿ ਇੱਕ ਬੱਚਾ ਜਿਹੜਾ ਹੈ ਉਹ ਕਿਹੜੇ ਸਬਜੈਕਟ ਪੜ੍ਹ ਰਿਹਾ, ਕਿਉਂਕਿ ਹੁਣ ਆਪਣੇ ਕੋਲ ਇੱਕ ਬੇਸਿਕ ਸਬਜੈਕਟਸ ਆਪਾਂ ਪੜ੍ਹਦੇ ਹੀ ਹਾਂ, ਇੰਗਲਿਸ਼ ਪੜ੍ਹਦੇ ਹਾਂ, ਹਿੰਦੀ ਪੜ੍ਹਦੇ ਹਾਂ, ਪੰਜਾਬੀ ਪੜ੍ਹਦੇ ਹਾਂ ਜਾਂ ਮੈਥਮੈਟਿਕਸ, ਸਾਇੰਸ, ਉਹ ਵੋਕੇਸ਼ਨਲ ਕੋਰਸਿਸ ਕਿਹੜੇ ਕਰ ਰਿਹਾ, ਉਹਦੀ ਇਨਫੋਰਮੇਸ਼ਨ ਹੋਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੱਲ ਨੂੰ ਉਹਨੇ ਜੌਬ ਦੇ ਵਿੱਚ ਜਾਣਾ ਜਾਂ ਆਪਣਾ ਕੋਈ ਨਵਾਂ ਬਿਜ਼ਨਸ ਸਟਾਰਟ ਕਰਨਾ ਹੈਗਾ, ਤੇ ਉਹ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਚਾਹੀਦੀ ਹੈ।
ਹਾਂ,
ਉਹੀ ਇਨਫੋਰਮੇਸ਼ਨ ਜਿਹੜੀ ਹੈ ਉਹ ਹਾਇਰ ਐਜੂਕੇਸ਼ਨ ਵਿੱਚ ਵੀ ਕੈਰੀ ਫਾਰਵਰਡ ਹੋਣੀ ਹੈ। ਉੱਥੋਂ ਇਹ ਦੇਖ ਸਕਦੇ ਆ ਕਿ ਆਪਾਂ ਅੱਗੇ ਉਹ ਬੱਚਾ ਕਿਹੜੇ ਪਾਸੇ ਜਾ ਸਕਦਾ, ਕਿਹੜੇ ਕੋਰਸਿਸ ਉਹ ਕਰ ਸਕਦਾ, ਕਿੱਥੇ ਜਾ ਕੇ ਕਰ ਸਕਦਾ ਹੈਗਾ। ਇਹ ਸਾਰੀ ਇਨਫੋਰਮੇਸ਼ਨ ਜਦੋਂ ਇੱਕ ਥਾਂ ਤੇ ਹੋਏਗੀ ਸਾਡੇ ਕੋਲ, ਅਗਰ ਸਪੋਜ਼ ਕਰੋ ਸਾਡੇ ਕੋਲ ਕੋਈ ਬੱਚਾ ਮਾਸ ਕਮਿਊਨੀਕੇਸ਼ਨ ਦਾ ਹੀ ਕੋਰਸ ਕਰਦਾ, ਐਟਲੀਸਟ ਹਾਇਰ ਐਜੂਕੇਸ਼ਨ ਕਿਹੜੇ ਇੰਸਟੀਟਿਊਸ਼ਨਸ ਅਵੇਲੇਬਲ ਆ ਜਿਹਨੇ ਜਿੱਥੇ ਉਹਨੇ ਵੋਕੇਸ਼ਨਲ ਆ ਕੋਰਸ ਕੀਤਾ ਹੋਇਆ, ਉਹ ਹਾਇਰ ਐਜੂਕੇਸ਼ਨ ਉੱਥੇ ਜਾ ਕੇ ਲੈ ਸਕਦਾ ਹੈਗਾ।
ਹਾਂਜੀ, ਠੀਕ ਹੈ।
ਤੇ ਉਹ ਵੀ ਇੱਕ ਆਪਾਂ ਨੂੰ ਡਾਟਾ ਦੇ ਵਿੱਚੋਂ ਆਪਾਂ ਉਹਨੂੰ ਸੈਗਰੀਗੇਟ ਕਰਕੇ ਦੇਖ ਸਕਦੇ ਹਾਂ ਕਿ ਕਿਹੜੀ ਇਨਫੋਰਮੇਸ਼ਨ ਕਿੱਥੇ ਹੈ।
ਠੀਕ ਹੈ।
ਹਾਇਰ ਐਜੂਕੇਸ਼ਨ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਸਕੂਲ ਲੈਵਲ ਦੇ ਉੱਤੇ ਸ਼ੁਰੂ ਕੀਤਾ, ਉਸੇ ਤਰ੍ਹਾਂ ਹੀ ਇਹਨਾਂ ਨੇ ਇੱਕ ਆਪਣਾ I card, ਮਤਲਬ ਆਈਡੀ ਕ੍ਰੀਏਟ ਕੀਤਾ, ਜਿਹਨੂੰ ਆਪਾਂ ਕਹਿੰਦੇ A B C I D, academic bank of credits.
ਠੀਕ ਹੈ,
ਉਹਦੇ ਵਿੱਚ ਇਹ ਹੈਗਾ ਕਿ ਬੱਚਾ ਕਿਸੇ ਵੀ ਯੂਨੀਵਰਸਿਟੀ ਤੋਂ ਕੋਈ ਵੀ ਕੋਰਸ ਕਰ ਸਕਦਾ, ਉਹ ਆਨਲਾਈਨ ਵੀ ਕਰ ਸਕਦਾ, ਆਫਲਾਈਨ ਵੀ ਕਰ ਸਕਦਾ। ਇੱਕ ਕੋਰਸ ਇੱਕ ਯੂਨੀਵਰਸਿਟੀ ਤੋਂ ਕਰ ਸਕਦਾ, ਦੂਸਰਾ ਕੋਰਸ ਦੂਸਰੀ ਯੂਨੀਵਰਸਿਟੀ ਤੋਂ ਕਰ ਸਕਦਾ।
ਬਿਲਕੁਲ, ਮਤਲਬ ਵਿਦਿਆਰਥੀ ਲਈ ਕਾਫੀ ਲਾਹੇਵੰਦ ਹੈ। ਇਸ ਤੋਂ ਪਹਿਲਾਂ ਕਿ ਅਸੀਂ ਗੱਲਬਾਤ ਦਾ ਸਿਲਸਿਲਾ ਅੱਗੇ ਤੋਰੀਏ, ਅਸੀਂ ਮਾਣਯੋਗ ਸਿੱਖਿਆ ਮੰਤਰੀ ਸਾਡੇ ਜਿਹੜੇ ਹਨ ਕੈਪ, ਉਹਨਾਂ ਦੀ ਗੱਲਬਾਤ ਸੁਣੀਏ, ਜਿਹੜੀ ਕਿ ਤੇਰਾਂ ਫਰਵਰੀ ਨੂੰ ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਇੱਕ ਘੋਸ਼ਣਾ ਕੀਤੀ ਹੈ।
ਹਾਂਜੀ, ਉਹ
ਆਓ ਸੁਣੀਏ ਉਹਨਾਂ ਦੀ ਇਹ ਵੀਡੀਓ।
अपार आईडी में અને विद्यार्थी की, स्टूडेंट्स की एक आइडेंटिटी कार्ड, ये स्टूडेंट लाइफ की एक सबसे बड़ा महत्वपूर्ण चीज होती है। हम कहीं भी जाते हैं, अपना आईडी दिखाते हैं, वो एक प्रेस्टीज डॉक्यूमेंट होता है, एक कॉन्फिडेंस डॉक्यूमेंट होता है और एक एस्पिरेशनल डॉक्यूमेंट होता है। शायद जिंदगी के उसी समय में हम आईडी को बड़े गौरव के साथ अपने साथ रखते हैं। और हमारे देश में जैसे जैसे प्रगति हो रही है, वैसे ही आज हमारी आईडी की भी प्रगति हुई है। आईडी अभी अपने पॉकेट में रहता था स्टूडेंट्स की, उसकी डॉक्यूमेंटेशन उस पर्टिकुलर इंस्टीट्यूशन में रहता था। एक आधा जगह पर कहीं रह गया तो बड़ी बात है। अभी आइडेंटिटी कार्ड अपने जेब में नहीं रहेगा, अपने मोबाइल टेलीफोन पे रहेगा और मल्टी पॉइंट पे रहेगा और दुनिया में किसी भी जगह पे किसी भी व्यक्ति उसको यूज कर सकता है स्टूडेंट की अनुमति से। इतना भी उन्होंने प्रूव किया, फायरवॉल बनाया, ये मेरे दृष्टि से सबसे उसकी ब्यूटी है कि गांव का विद्यार्थी अपना नाम लिखाता है, नाम लिखाते ही उसका अपार आईडी बन जाएगा। अपार आईडी के अंदर सारे उसकी सर्टिफिकेट की डॉक्यूमेंटेशन रहेगा। करोड़ों डॉक्यूमेंट अभी भी आ चुके हैं। पच्चीस करोड़ स्टूडेंट देश में अभी ऑन रिकॉर्ड पच्चीस करोड़ है स्कूल एजुकेशन में, चार करोड़ है हायर एजुकेशन में, और स्किल की दुनिया में पांच करोड़ लोग जुड़े हैं। क्योंकि स्किल स्किल बड़ा फ्लेक्सिबल है, कई लोग स्किल्स लेते हैं, कई लोग आईटीआई में रहते हैं, कई लोग जेएसएस में रहते हैं, कई लोग इंटर्नशिप अप्रेंटिस में जुड़े रहते हैं, तो सब स्किल सेक्टर में जुड़े हैं। ऐसे पांच करोड़ स्किल में ये तीनों को मिलाए ये होता है चौंतीस करोड़। चौंतीस करोड़ से जन्म से ही अपार में पच्चीस करोड़ आ चुके हैं और बाकी चंद दिनों में आ जाएगा। अगले एकेडमिक ईयर जब अप्रैल मई जून तक शुरू हो जाएगी, भारत की सभी स्टूडेंट्स की अपार आईडी हो जाएगी और अपार आईडी में सभी के सर्टिफिकेट्स रहेंगे, सभी के डिग्री रहेंगे, सभी के क्रेडिट पॉइंट रहेंगे।
ਮਾਣਯੋਗ ਸਿੱਖਿਆ ਕੇਂਦਰੀ ਸਿੱਖਿਆ ਮੰਤਰੀ ਜੀ ਸ੍ਰੀ ਧਰਮਿੰਦਰ ਪ੍ਰਧਾਨ ਜੀ ਨੇ ਆਪਣੇ ਇਹਨਾਂ ਐਲਾਨ ਦੇ ਵਿੱਚ ਵਿਦਿਆਰਥੀਆਂ ਲਈ ਇਸ ਨੂੰ ਕਿੰਨਾ ਲਾਹੇਵੰਦ ਦੱਸਿਆ। ਤੇ ਡਾਕਟਰ ਅਨੂਪ ਵਤਸ, ਜਦੋਂ ਅਸੀਂ ਵਿਦਿਆਰਥੀਆਂ ਤੋਂ ਬਾਅਦ ਸੰਸਥਾਵਾਂ ਵਾਸਤੇ ਕਿੰਨਾ ਕੁ ਲਾਹੇਵੰਦ ਹੈ ਕਿ ਅਕਾਦਮਿਕ ਸੰਸਥਾਵਾਂ ਨੂੰ ਕਿੰਨਾ ਫਾਇਦਾ ਹੋਏਗਾ one nation one I D one student ਤੋਂ?
ਦੇਖੋ ਜੀ, ਮੈਨੂੰ ਲੱਗਦਾ ਕਿ ਇਹ ਜਿੱਥੇ ਵਿਦਿਆਰਥੀ ਵਾਸਤੇ ਤਾਂ ਹੈ ਹੀ ਹੈ, ਸੰਸਥਾਵਾਂ ਵਾਸਤੇ ਹੋਰ ਵੀ ਲਾਹੇਵੰਦ ਹੈ, ਕਿਉਂਕਿ ਅੱਜ ਦਾ ਜੋ ਪ੍ਰੈਜ਼ੈਂਟ ਪ੍ਰੈਕਟਿਸ ਸੀਗੀ ਅੱਜ ਤੱਕ, ਮੇਰੇ ਕਾਲਜ ਦੇ, ਮੇਰੇ ਸਕੂਲ ਦੇ ਵਿੱਚ ਜੇ ਕੋਈ ਬੱਚਾ ਆਪਣੀ ਰਜਿਸਟ੍ਰੇਸ਼ਨ ਕਰਾਉਂਦਾ ਤੇ ਉਹ ਮੇਰੇ ਸਕੂਲ ਦਾ ਹੀ ਜਾਂ ਮੇਰੇ ਕਾਲਜ ਦਾ ਹੀ ਨੰਬਰ ਹੁੰਦਾ ਸੀਗਾ ਔਰ ਉਹ ਹਰ ਸਾਲ ਚੇਂਜ ਹੁੰਦਾ ਰਹਿੰਦਾ ਸੀਗਾ।
ਬੈਨੀਫਿਟ। ਹੂੰ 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 ਬਿਲਕੁਲ।
ਲੇਕਿਨ ਇਹਦੇ ਆਉਣ ਦੇ ਨਾਲ ਇਹ ਹੈ ਕਿ ਅੱਜ ਕਿਸੇ ਵੀ ਸਕੂਲ 'ਚ ਜੇ ਬੱਚਾ ਰਜਿਸਟ੍ਰੇਸ਼ਨ ਕਰਾਊਗਾ, for all times to come ਉਹ ਸਾ ਥਰੂ ਆਊਟ his life ਉਹ ਨੰਬਰ ਸੇਮ ਰਹੂਗਾ।
ਹੂੰ ਹਾਂਜੀ।
ਉਹਦੀ ਜਿਹੜੀ ਅਕੈਡਮਿਕ ਜਰਨੀ ਹੈ, ਜਿਵੇਂ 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 ਉਹ ਅੱਗੇ ਜਾਊਗਾ, ਕਿਸੇ ਦੂਸਰੇ ਸਟੇਟ 'ਚ ਜਾਊਗਾ, ਕੋਈ ਦੂਸਰੀ ਡਿਗਰੀ ਕਰੂਗਾ, ਸਾਰੀ ਉਹ ਟਰੈਕ ਹੋ ਕੇ ਉਸੇ ਨੰਬਰ ਦੇ ਨਾਲ ਲਿੰਕ ਰਹੂਗੀ ਉਹ।
ਬਿਲਕੁਲ।
ਉਹਦਾ ਬੈਨੀਫਿਟ ਇਹ ਹੋਊਗਾ ਕਿ ਉਹ ਇੰਸਟੀਟਿਊਸ਼ਨ ਆਪਣੇ ਕਿਸੇ ਵੀ ਟਾਈਮ ਦੇ ਵਿਦਿਆਰਥੀ ਨੂੰ ਇੱਕ ਸਕਿੰਟ ਤੇ ਲੱਭ ਵੀ ਸਕਦਾ, ਉਹਦੇ ਨਾਲ ਕੰਟੈਕਟ ਮੇਨਟੇਨ ਕਰ ਸਕਦਾ ਹੈ, ਉਹਦੇ ਨਾਲ ਉਹਦੇ ਕੋਈ ਅਕੈਡਮਿਕ ਜਾਂ ਕੋਈ ਹੋਰ ਉਹਦਾ ਰਿਸੋਰਸ ਇਸਤੇਮਾਲ ਕਰਨਾ ਉਹ ਕਰ ਸਕਦਾ ਹੈ, ਔਰ ਜਿਹੜੀ ਉਹਦੀ ਸਾਂਭ ਸੰਭਾਲ ਹੈ ਉਹਦੇ ਅਕੈਡਮਿਕ ਰਿਕਾਰਡ ਦੀ, ਉਹ ਵੀ ਬਹੁਤ ਸੁਖਾਵੀਂ ਹੋ ਜਾਏਗੀ।
ਹਾਂ। ਹੂੰ ਹੂੰ ਉਹ ਵੀ ਇੱਕ ਬਿਲਕੁਲ, ਮਤਲਬ ਵਿਦਿਆਰਥੀ ਲਈ ਵੀ ਸੌਖਾ ਔਰ ਸੰਸਥਾਵਾਂ ਲਈ ਵੀ ਬਹੁਤ ਸੌਖ, ਬਹੁਤ ਈਜ਼ੀ ਹੈ।
ਇੰਸਟੀਟਿਊਸ਼ਨ ਵਾਸਤੇ ਵੀ ਬਹੁਤ ਜ਼ਿਆਦਾ ਸੌਖਾ ਹੈ ਜੀ।
ਤੇ ਡਾਕਟਰ ਮਾਗੂ, ਅਸੀਂ ਜਦੋਂ ਵਿਦਿਆਰਥੀ ਨੇ ਇਹਦੇ ਲਈ ਕਿਸ ਤਰ੍ਹਾਂ ਰਜਿਸਟਰਡ ਹੋਣਾ, ਉਹਦੇ ਵਾਸਤੇ ਕੀ ਪ੍ਰੋਸੈਸ ਹੋਏਗਾ?
ਮੈਡਮ, ਬਹੁਤ ਹੀ ਸਿੰਪਲ ਪ੍ਰੋਸੈਸ ਹੈਗਾ। ਤੁਸੀਂ ਉਹਨਾਂ ਦੀ A B C dot G O V dot in website ਤੇ ਜਾਣਾ, ਉੱਥੇ ਜਾ ਕੇ ਮੇਰਾ ਨਹੀਂ ਖਿਆਲ ਕਿ ਪੰਜ ਸੱਤ ਉਹਦੇ ਕਾਲਮ ਹੈਗੇ ਆ।
ਹਾਂਜੀ।
ਨੇਮ ਹੈ ਤੁਹਾਡਾ, ਫਾਦਰਸ ਨੇਮ ਹੈ, ਈਮੇਲ ਆਈਡੀ, ਫੋਨ ਨੰਬਰ, ਇੱਕ ਰਜਿਸਟਰ ਹੋਣਾ ਔਰ ਔਰ ਐਡਰੈਸ ਜਾਂ ਆਧਾਰ ਕਾਰਡ ਤੁਹਾਡਾ ਨਾਲ ਉਹਦੇ ਐਡ ਹੋਣਾ, ਤੇ ਉਹ
ਆਧਾਰ ਕਾਰਡ।
ਹਾਂ,
ਤੁਸੀਂ ਰਜਿਸਟਰ ਹੋ ਜਾਣਾ, ਤੁਹਾਨੂੰ ਇੱਕ ਆਈਡੀ ਮਿਲ ਜਾਏਗਾ। ਤੇ ਉਸ ਆਈਡੀ ਦਾ ਬੈਨੀਫਿਟ ਇਹ ਹੈਗਾ, ਕੱਲ੍ਹ ਨੂੰ ਤੁਸੀਂ ਕਿਤੇ ਜੌਬ ਅਪਲਾਈ ਕਰਦੇ ਆ, ਆਪਾਂ ਉਹਦੇ ਵਿੱਚ ਮੈਡਮ ਅੱਗੇ ਹੁਣ ਜਿਸ ਤਰ੍ਹਾਂ ਆਪਾਂ ਜੌਬ ਅਪਲਾਈ ਕਰਦੇ ਹਾਂ, ਪਹਿਲਾਂ ਦਸ ਸਰਟੀਫਿਕੇਟ ਅਪਲੋਡ ਕਰਦੇ ਹਾਂ, ਫਿਰ ਉਸ ਤੋਂ ਬਾਅਦ ਉਹਦੀਆਂ ਕਾਪੀਆਂ ਲੈ ਕੇ ਉੱਥੇ ਜਾਂਦੇ ਹਾਂ, ਉੱਥੇ ਵੈਰੀਫਾਈ ਕਰਵਾਉਂਦੇ ਹਾਂ, ਫਿਰ ਉਹ ਕਹਿੰਦੇ ਸਾਨੂੰ ਓਰੀਜਨਲ ਸਬਮਿਟ ਕਰ ਦਿਓ, ਫਿਰ ਉਹਦੀ ਵੈਰੀਫਿਕੇਸ਼ਨ ਹੁੰਦੀ ਹੈ, ਫਰਾਡ ਹੁੰਦੇ ਆ ਉਹਦੇ ਵਿੱਚ।
ਠੀਕ ਹੈ। ਹੂੰ ਹਾਂ ਹਾਂ ਹੂੰ
ਹੁਣ ਕੀ ਹੈ ਕਿ ਬੱਚੇ ਨੇ ਆਪਣਾ ਸਿਰਫ ਉਹ ਅਦਾ- ਅਪਾਰ ਜਿਹੜਾ ਆਈਡੀ ਹੈ ਉਹ ਹੀ ਮੈਂਸ਼ਨ ਕਰਨਾ ਕੱਲ੍ਹ ਨੂੰ ਜੌਬ ਲੈਣ ਲਈ, ਉਹ ਆਟੋਮੈਟਿਕਲੀ ਉੱਥੋਂ ਉਹਨਾਂ ਨੇ ਫੈਚ ਕਰ ਲੈਣਾ ਉਹਦਾ ਰਿਕਾਰਡ, ਤੇ ਉਹਦੇ ਵਿੱਚ ਉਹਦੇ ਸਾਰੇ ਸਰਟੀਫਿਕੇਟ ਪਏ ਹੋਏ ਆ, ਤੇ ਉਹਨੂੰ ਵੀ ਕੈਰੀ ਕਰਨ ਦੀ ਲੋੜ ਨਹੀਂ ਹੈਗੀ।
ਬਿਲਕੁਲ। ਹਾਂ,
ਤੇ ਜਿਨ੍ਹਾਂ ਨੇ ਜੌਬ ਪ੍ਰੋਵਾਈਡ ਕਰਨੀ ਆ ਉਹਨਾਂ ਨੂੰ ਵੀ ਉਹ ਚੈੱਕ ਕਰਨ ਦੀ ਲੋੜ ਨਹੀਂ, ਉਹਨੂੰ ਵੈਰੀਫਾਈ ਕਰਨ ਦੀ, ਵੈਲੀਡੇਟ ਕਰਨ ਦੀ ਕੋਈ ਲੋੜ ਨਹੀਂ ਪੈਣੀ, ਉਹ ਆਟੋਮੈਟਿਕਲੀ ਹੋ ਜਾਣਾ ਉਹਨਾਂ ਦਾ। ਉਹਨਾਂ ਨੂੰ ਬਹੁਤ ਬੈਨੀਫਿਟ ਹੋਏਗਾ ਇਸ ਚੀਜ਼ ਨਾਲ।
ਮਤਲਬ ਠੀਕ ਹੈ।
ਡਾਕਟਰ ਵਤਸ, ਜਦੋਂ ਇਹਨਾਂ ਦੀ ਵਿਦਿਆਰਥੀਆਂ ਦੀ ਜਿਹੜੀ ਸਾਡੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ ਜਾਂ ਉਹਨਾਂ ਦਾ ਜਿਹੜਾ ਅਕੈਡਮਿਕ ਰਿਕਾਰਡ ਆ, ਉਹ ਤਾਂ ਇੱਕ ਜਗ੍ਹਾ ਆ ਗਿਆ, ਪਰ ਕਈ ਵਿਦਿਆਰਥੀ ਐਨ ਸੀ ਸੀ 'ਚ, ਐਨ ਐਸ ਐਸ 'ਚ, ਖੇਡਾਂ ਦੇ ਵਿੱਚ, ਸੱਭਿਆਚਾਰਕ ਪ੍ਰੋਗਰਾਮਾਂ ਦੇ ਵਿੱਚ ਬਹੁਤ ਅੱਗੇ ਹੁੰਦੇ ਨੇ, ਕੀ ਉਹ ਵੀ ਰਿਕਾਰਡ ਸਾਂਭਣ ਦੀ ਕੋਈ ਸੁਵਿਧਾ ਮਿਲੇਗੀ ਇਹਦੇ 'ਚ?
ਜੀ। ਇਹ ਬਹੁਤ ਅੱਛੀ ਗੱਲ ਹੈ, ਕਿਉਂਕਿ ਅਪਾਰ ਦੇ ਵਿੱਚ ਉਹਦੀ ਅਕੈਡਮਿਕ ਜਰਨੀ ਜਿਹੜੀ ਹੈ ਉਹਦਾ ਟਰੈਕ ਰਿਕਾਰਡ ਰੱਖਣਾ ਹੈ।
ਹਾਂ।
ਔਰ ਅਕੈਡਮਿਕ ਜਰਨੀ ਦਾ ਮਤਲਬ ਜਿਹੜੀ ਸਾਡੀ ਐਜੂਕੇਸ਼ਨ ਪਾਲਿਸੀ ਜਿਹੜੀ ਉੱਨੀ ਸੌ ਅਠਾਹਠ 'ਚ ਬਣੀ ਸੀ, ਉਸ ਤੋਂ ਲੈ ਕੇ ਜਿਹੜੀ ਟਿਲ ਟਵੰਟੀ ਟਵੰਟੀ ਜਿਹੜੀ ਲੇਟੈਸਟ ਆਈ ਹੈ, ਉਹਦੇ ਵਿੱਚ ਹੈ ਅਕੈਡਮਿਕ ਦਾ ਮਤਲਬ ਹੀ ਹੈ ਕਿ ਉਹਦੀ ਆਲ ਰਾਊਂਡ ਪਰਸਨੈਲਿਟੀ ਦੀ ਗਰੂਮਿੰਗ ਕਰਨਾ।
ਹੂੰ
ਇਸ ਕਰਕੇ ਉਹਦੇ 'ਚ ਸਿਰਫ ਅਕੈਡਮਿਕ ਜਿਹੜੇ ਸਰਟੀਫਿਕੇਟਸ ਹੈ ਉਹ ਨਹੀਂ ਹੋਣਗੇ, ਉਸ ਤੋਂ ਇਲਾਵਾ ਜਿਹੜੇ ਉਹਦੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ, ਸਪੋਰਟਸ ਦੇ, ਹੋਰ ਵੀ ਕੋਈ ਜਿਹੜੀਆਂ ਉਹਦੀ ਅਚੀਵਮੈਂਟਸ ਹੈ, ਉਹ ਵੀ ਜਿਹੜਾ ਉਹਦਾ ਕੰਪੈਂਡੀਅਮ ਬਣ ਕੇ ਉਹਦੇ ਵਿੱਚ ਰਿਸਟੋਰ ਹੋਣਗੇ।
ਹੂੰ ਠੀਕ ਹੈ।
ਔਰ ਇਹਦਾ ਸਭ ਤੋਂ ਬੜਾ ਜਿਹੜਾ, ਜਿਵੇਂ ਮਾਕੋ ਸਾਹਿਬ ਨੇ ਕਿਹਾ ਕਿ ਕਿਸੇ ਵੀ ਫੀਲਡ ਦਾ, ਕਿਸੇ ਵੀ ਕਿਸਮ ਦੀ ਨੌਕਰੀ ਕਰਨੀ ਹੋਵੇ, ਆਪਣਾ ਸੀਵੀ ਬਣਾਉਣਾ ਹੋਵੇ ਜਾਂ ਕਿਸੇ ਨੇ ਸੀਵੀ ਉਹਦਾ ਵੈਲੀਡੇਟ ਕਰਨਾ ਹੋਵੇ, ਉਹਦੇ ਸਾਰੇ ਉਹਦੀ ਪਰਸਨੈਲਿਟੀ ਦੇ ਸਾਰੇ ਆਸਪੈਕਟਸ ਦੇ ਜਿਹੜੇ ਵੈਰੀਫਾਈਏਬਲ ਸਰਟੀਫਿਕੇਟਸ ਹੈ, ਉਹ ਉਹਦਾ ਕੰਪੈਂਡੀਅਮ, ਉਹਦਾ ਸਟੋਰ ਹਾਊਸ ਹੋਊਗਾ।
ਹੂੰ
ਉਹਦੇ ਸਾਰੇ ਸਰਟੀਫਿਕੇਟ ਉਹਦੇ ਉਹਦੇ ਇੰਟੈਕਟ ਰਹਿਣਗੇ।
ਬਿਲਕੁਲ। ਹੂੰ ਜਿਵੇਂ ਅਸੀਂ ਦੇਖਦੇ ਹਾਂ ਮਾਗੋ ਸਾਹਿਬ, ਜਦੋਂ ਅਕਸਰ ਹੀ ਕਈ ਵਾਰ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਆ ਕਿ ਕੋਈ ਜਾਲੀ ਸਰਟੀਫਿਕੇਟ ਲੈ ਕੇ ਨੌਕਰੀ ਲੈ ਲਈ ਕਿਸੇ ਨੇ ਜਾਂ ਕਿਸੇ ਨੇ ਕਿਸੇ ਤਰ੍ਹਾਂ ਦਾ ਕੋਈ ਫਰਾਡ ਕਰ ਦਿੱਤਾ, ਕਿ ਇਹਦੇ ਨਾਲ ਜਦੋਂ ਇਸ ਤਰ੍ਹਾਂ ਦਾ ਸਿਸਟਮ ਸ਼ੁਰੂ ਹੋ ਜਾਏਗਾ ਵਨ ਨੇਸ਼ਨ ਜਾਂ ਅਪਾਰ ਦਾ ਅਸੀਂ ਜਿਹੜੀ ਗੱਲ ਕਰ ਰਹੇ ਹਾਂ, ਤੇ ਕੀ ਇਹਦੇ 'ਚ ਕੁਝ ਇਹਨੂੰ ਠੱਲ ਪਏਗੀ?
ਹਾਂਜੀ, ਬਹੁਤ ਜ਼ਿਆਦਾ ਫਰਕ ਪਏਗਾ ਮੈਡਮ ਇਹਦੇ ਨਾਲ। ਤੁਹਾਡੇ ਜਿਹੜੇ ਡਾਕੂਮੈਂਟਸ ਹੈਗੇ ਆ ਉਹ ਐਨਕ੍ਰਿਪਟਡ ਹੈਗੇ ਆ, ਮਤਲਬ ਜਿਹੜੇ ਕਲਾਊਡ ਤੇ ਪਏ ਆ, ਉਹਨਾਂ ਨੂੰ ਨਾ ਤਾਂ ਕੋਈ ਅਸੈਸ ਕਰ ਸਕਦਾ ਹੈਗਾ ਈਜ਼ੀਲੀ ਤੇ ਨਾ ਉਹਨੂੰ ਫੋਰਜ ਕਰ ਸਕਦਾ ਹੈਗਾ ਕੋਈ।
ਹੂੰ
ਤੇ ਜਦੋਂ ਉਹ ਨਾ ਅਸੈਸ ਹੋਣੇ ਨਾ ਫੋਰਜ ਹੋਣੇ, ਫਿਰ ਜੋ ਤੁਹਾਡਾ ਆਈਡੀ ਸ਼ੋਅ ਕਰ ਰਿਹਾ ਉਹੀ ਹੋਏਗਾ। ਜਿਸ ਤਰ੍ਹਾਂ ਮੈਡਮ ਤੁਹਾਡੇ ਕੋਲ ਬੈਂਕ ਅਕਾਊਂਟ ਹੈ, ਬੈਂਕ ਅਕਾਊਂਟ ਦਾ ਇੱਕ ਨੰਬਰ ਦੇ ਦਿੱਤਾ, ਜੋ ਉਹਦੇ ਵਿੱਚ ਤੁਸੀਂ ਟ੍ਰਾਂਜੈਕਸ਼ਨਸ ਕੀਤੀਆਂ ਹੈਗੀਆਂ ਉਹ ਸਿਰਫ ਉਸ ਬੈਂਕ ਅਕਾਊਂਟ ਦੇ ਵਿੱਚ ਹੀ ਦਿਖਦੀਆਂ ਨਾ।
ਹਾਂਜੀ। ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਉਹ ਇੱਕ ਆਈਡੀ ਹੈਗਾ ਤੁਹਾਡਾ, ਉਹ ਤੁਹਾਡਾ ਬੈਂਕ ਹੀ ਹੈ ਇੱਕ, ਸਮਝ ਲਓ ਕਿ ਤੁਹਾਡੀਆਂ ਜੋ ਤੁਸੀਂ ਅਰਨਿੰਗ ਕੀਤੀ ਹੈ ਨਾ ਇਨ ਟਰਮਸ ਆਫ ਐਕੈਡੈਮਿਕਸ, ਤੁਸੀਂ ਆਪਣੀਆਂ ਸਪੋਰਟਸ ਦੀਆਂ ਕੋਈ ਅਚੀਵਮੈਂਟਸ ਹੈ, ਤੁਹਾਡੀਆਂ ਕੋ ਕਰਿਕੂਲਰ ਐਕਟੀਵਿਟੀਜ਼ ਦੀਆਂ ਹੈਗੀਆਂ, ਤੁਹਾਡੀਆਂ ਐਕੈਡੈਮਿਕਸ ਦੀਆਂ ਹੈਗੀਆਂ, ਜੋ ਵੀ ਅਚੀਵਮੈਂਟਸ ਆ ਉਹ ਤੁਹਾਡੀਆਂ ਕ੍ਰੈਡਿਟ ਹੋ ਜਾਣੀਆਂ ਉਹਦੇ ਵਿੱਚ।
ਉਹਦੇ 'ਚ ਹੋ ਜਾਣਗੀਆਂ। ਠੀਕ।
ਤੇ ਉਹ ਜਿਹੜੀਆਂ ਹੈਗੀਆਂ ਤੁਹਾਡੀਆਂ ਹੀ ਹੈ, ਉਹ ਨਾ ਤਾਂ ਫੋਰਜ ਹੋਣੀਆਂ ਨਾ ਉਹਨਾਂ ਨੂੰ ਡੁਪਲੀਕੇਟ ਕਰ ਸਕਦਾ ਕੋਈ।
ਉਹਦਾ ਕੋਈ ਪ੍ਰੋਪਰ ਜਦੋਂ ਅਸੀਂ ਉਹਨੂੰ ਖੋਲ੍ਹਣਾ, ਕੋਈ ਜਿਵੇਂ ਅਸੀਂ ਕੋਡ ਹੁੰਦਾ ਸਾਡਾ ਏ ਟੀ ਐਮ ਦਾ ਕੋਡ ਹੈ ਜਾਂ ਕੋਈ ਇਹਦਾ ਡੈਬਿਟ ਕਾਰਡ ਦਾ, ਉੱਦਾਂ ਇਹਦਾ ਕੋਈ ਕੋਡ ਹੋਏਗਾ ਜਿਹਨੂੰ ਅਸੀਂ ਦੇਖ ਕੇ ਆਪਣਾ ਰਿਕਾਰਡ ਜਿਹੜਾ ਉਹ ਦੇਖ।
ਹਾਂਜੀ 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 ਐਬਸੋਲਿਊਟਲੀ। ਇਹ ਇਹ ਨਾ ਤੁਹਾਡਾ ਡਿਜੀ ਲਾਕਰ ਦੇ ਨਾਲ ਲਿੰਕ ਹੋ ਜਾਣਾ, ਆਧਾਰ ਕਾਰਡ ਦੇ ਨਾਲ ਲਿੰਕ ਹੋ ਜਾਣਾ। ਜਿੱਦਾਂ ਆਪਾਂ ਕੋਈ ਬੈਂਕ ਦਾ ਅਕਾਊਂਟ ਓਪਨ ਕਰਦੇ ਹਾਂ, ਤੁਹਾਡੇ ਲਿੰਕਡ ਮੋਬਾਈਲ ਨੰਬਰ ਦੇ ਉੱਤੇ ਇੱਕ O T P generate ਹੁੰਦਾ, ਉਹੀ O T P generate ਹੋਏਗਾ, ਉਸ ਤੋਂ ਬਾਅਦ ਤੁਸੀਂ ਉਹਨੂੰ ਅਸੈਸ ਕਰ ਸਕਦੇ ਹੋ।
ਹੂੰ
ਜੀ।
ਬਿਲਕੁਲ।
ਹਾਂਜੀ,
ਡਾਕਟਰ ਵਤਸ, ਵਿਦਿਆਰਥੀਆਂ ਦੀ ਜਿਹੜੀ ਕੌਨਫੀਡੈਂਸ਼ੀਅਲ ਜਾਂ ਸੀਕ੍ਰੇਸੀ ਹੈ, ਉਹਦੇ ਨਾਲ ਕੋਈ ਦਾ ਸੰਬੰਧ ਤਾਂ ਨਹੀਂ ਕਿ ਉਹ ਵੀ ਉਹਨਾਂ ਦਾ ਕੋਈ ਕੋਈ ਡਾਕੂਮੈਂਟ, ਕੋਈ ਰਿਕਾਰਡ ਉਹਨਾਂ ਦਾ ਕਿਧਰੇ ਮਿਸਯੂਜ਼ ਤਾਂ ਨਹੀਂ ਹੋ ਸਕਦਾ?
ਦੇਖੋ, ਜਦ ਜਦ ਟੈਕਨੋਲੋਜੀ ਆਉਂਦੀ ਹੈ ਨਾ, ਉਹਦੇ 'ਚ ਜਿਹੜਾ ਇੱਕ ਓਲਡ ਸਕੂਲ ਆਫ ਥਾਟ ਹੈਗਾ, ਉਹਦੇ ਮਨ 'ਚ ਖਦਸ਼ਾ ਹਮੇਸ਼ਾ ਹੀ ਬਣਿਆ ਰਹਿੰਦਾ ਹੈ।
ਹੂੰ ਹੂੰ
ਖਾਸ ਕਰਕੇ ਤੁਸੀਂ ਦੇਖਿਆ ਹੋਣਾ, ਜਦ ਬੈਂਕਾਂ ਨੇ ਕਿਹਾ ਜੀ ਸਾਰੀ ਆਨਲਾਈਨ ਟ੍ਰਾਂਜੈਕਸ਼ਨ ਹੋ ਗਈ, ਲੋਕਾਂ ਨੂੰ ਬੜਾ ਡਰ ਸੀਗਾ ਕਿ ਮੇਰੇ ਬੈਂਕ 'ਚ ਪੈਸਾ ਕੋਈ ਹੋਰ ਹੀ ਨਾ ਕਢਾ ਜਾਵੇ, ਤੇ ਉਹਨਾਂ ਨੇ ਸਪੈਸ਼ਲ ਅਕਾਊਂਟ ਖੁਲਵਾਇਆ, ਉਹਦੇ 'ਚ ਪੰਜ ਸੱਤ ਦਸ ਹਜ਼ਾਰ ਰੁਪਏ ਰੱਖਿਆ ਕਿ ਘੱਟੋ ਘੱਟ ਜੇ ਚੋਰੀ ਵੀ ਹੋ ਗਿਆ ਤਾਂ ਇੰਨਾ ਹੀ ਜਾਊਗਾ।
ਹਾਂਜੀ।
ਲੇਕਿਨ ਅੱਜ ਅਸੀਂ ਦੇਖਦੇ ਹਾਂ ਕਿ ਕਈ ਵਾਰੀ ਟ੍ਰਾਂਜੈਕਸ਼ਨ ਦਾ ਮੈਸੇਜ ਵੀ ਆ ਜਾਂਦਾ, ਪੈਸਾ ਨਿਕਲ ਵੀ ਜਾਂਦਾ, ਲੇਕਿਨ ਪਹੁੰਚਦਾ ਨਹੀਂ ਹੈ, ਪੈਸਾ ਆਟੋਮੈਟਿਕਲੀ ਵਾਪਸ ਵੀ ਆ ਜਾਂਦਾ ਹੈ।
ਹੂੰ ਠੀਕ ਹੈ।
ਤੇ ਇਸ ਤਰੀਕੇ ਦੇ ਨਾਲ ਇਹ ਜਿੱਥੇ ਵੀ ਡਾਟਾ ਹੋਊਗਾ, ਉੱਥੇ ਇਹ ਸਵਾਲ ਬਣਨਾ ਮੁਨਾਸਿਬ ਹੈਗਾ, ਜਾਇਜ਼ ਹੈ।
ਹੂੰ
ਲੇਕਿਨ ਕਿਉਂਕਿ ਟੈਕਨੋਲੋਜੀ ਬਹੁਤ ਐਡਵਾਂਸਡ ਹੈ ਔਰ ਉਹ ਇੱਕ ਵੈਲ ਇਨਕ੍ਰਿਪਟਡ ਹੈ, ਜਿਵੇਂ ਕਿਹਾ ਹੈਗਾ, ਉਹਨੂੰ ਅਸੈਸ ਜਿਹੜੀ ਹੈਗੀ, ਹਰ ਬੰਦੇ ਦੀ ਅਸੈਸ ਹਰ ਪਾਸੇ ਨਹੀਂ ਹੋਣੀ ਹੈ।
ਹੂੰ ਹੋ ਸਕਦਾ।
ਠੀਕ ਹੈ, ਉਹ ਅੱਜ ਕੱਲ੍ਹ ਬੜੇ ਬੜੇ ਹੈਕਰਸ ਬੈਠੇ ਆ, ਲੇਕਿਨ ਉਹ ਬੜੇ ਐਡਵਾਂਸ ਲੈਵਲ ਦੀ ਗੱਲਾਂ ਹੁੰਦੀਆਂ। ਲੇਕਿਨ ਔਰ ਮੇਰੇ ਡਾਟੇ 'ਚ ਫॉर that matter ਕਿਸੇ ਦੂਸਰੇ ਬੰਦੇ ਦਾ ਇੰਟਰਸਟ ਕਿੰਨਾ ਕੁ ਹੋਊਗਾ, ਉਸ ਡਾਟੇ ਦਾ ਕੋਈ ਬਹੁਤ ਲਾਹੇਵੰਦ ਐਡਵਾਂਟੇਜ ਨਹੀਂ ਹੈ।
ਹੂੰ
ਤੇ ਇਸ ਕਰਕੇ ਇੱਕ ਸਵਾਲ ਤਾਂ ਹੈ, ਪਰ ਲੇਕਿਨ ਕਿਉਂਕਿ ਇਹ ਬਹੁਤ ਟੈਕਨੋਲੋਜੀਕਲੀ ਐਡਵਾਂਸਡ ਕੰਟਰੀ ਬਣ ਚੁੱਕਿਆ ਆਪਣਾ, ਇਹਦੇ 'ਚ ਜਿਹੜੇ ਪ੍ਰੋਗਰਾਮ ਸੌਫਟਵੇਅਰਸ ਬਣ ਰਹੇ ਆ, ਉਹ ਬਹੁਤ
ਸੁਰੱਖਿਅਤ ਹੈ।
ਸੇਫ ਨੇ, ਸਿਕਿਉਰ ਨੇ।
ਹਾਂ ਹਾਂ, ਠੀਕ ਹੈ। ਡਾਕਟਰ ਮਾਗੋ, ਪੇਂਡੂ ਖੇਤਰਾਂ ਦੇ ਵਿੱਚ ਜਿਵੇਂ ਜਦੋਂ ਵੀ ਕੋਈ ਨਵਾਂ ਅਸੀਂ ਦੇਖਦੇ ਆ, ਨਵੀਂ ਕੋਈ ਮਤਲਬ ਆਉਂਦੀ ਆ ਕੋਈ ਪਾਲਿਸੀ, ਤਾਂ ਇੱਕਦਮ ਉਹਦਾ ਮੈਂਟਲ ਸੈਟਅਪ ਸਾਡਾ ਬਣਨ 'ਚ ਸਮਾਂ ਲੱਗਦਾ ਹੈ, ਤੇ ਪੇਂਡੂ ਖੇਤਰਾਂ ਦੇ ਵਿੱਚ ਵਿਦਿਆਰਥੀਆਂ ਕੋਲ ਬਹੁਤ ਸਾਰੀਆਂ ਕਈ ਵਾਰੀ ਸਹੂਲਤਾਂ ਹੀ ਨਹੀਂ ਹੁੰਦੀਆਂ ਕਿ ਉਹ ਇਸ ਦੇ ਨਾਲ ਜੁੜ ਸਕਣ।
ਹਾਂਜੀ,
ਤੁਹਾਡੇ ਖਿਆਲ 'ਚ ਕਿਹੜੀਆਂ ਚੁਣੌਤੀਆਂ ਉਹਨਾਂ ਵਿਦਿਆਰਥੀਆਂ ਨੂੰ ਆਉਣਗੀਆਂ ਇਹਦੇ ਸੰਬੰਧ ਦੇ ਵਿੱਚ?
ਬਹੁਤ ਅੱਛਾ ਕੁਐਸਚਨ ਹੈਗਾ ਮੈਡਮ। ਇਹਦੇ ਵਿੱਚ ਨਾ ਦੇਖੋ, ਪੰਜਾਬ ਤਾਂ ਸਾਡਾ ਬੜਾ ਅੱਗੇ ਇੱਕ ਸਟੇਟ ਬਣ ਚੁੱਕਾ, ਆਲਮੋਸਟ ਹੰਡਰਡ ਪਰਸੈਂਟ ਇੱਥੇ ਲੋਕਾਂ ਦੇ ਕੋਲ ਸਮਾਰਟਫੋਨ ਹੈਗੇ ਆ। ਪਰ ਇੰਡੀਆ ਦੇ ਵਿੱਚ ਹੱਲੇ ਵੀ ਬਹੁਤ ਸਾਰੇ ਇਦਾਂ ਦੇ ਰੂਰਲ ਏਰੀਆਜ਼ ਜਾਂ ਐਸੇ ਅਵੇਲੇਬਲ ਹੈਗੇ ਜਿੱਥੇ ਹੱਲੇ ਵੀ ਲਾਈਟ ਨਹੀਂ ਪਹੁੰਚੀ ਜਾਂ ਹੱਲੇ ਵੀ ਉੱਥੇ ਫੋਨ ਨਹੀਂ ਹੈਗੇ।
ਹੂੰ ਹੂੰ
ਪਰ ਜਿਹੜੇ ਸਕੂਲਸ ਹੈਗੇ ਆ ਜਾਂ ਪੰਚਾਇਤਾਂ ਹੈਗੀਆਂ ਜਾਂ ਅਦਰਵਾਈਜ਼ ਉੱਥੇ ਜਿਹੜਾ ਬੈਂਕਿੰਗ ਸਿਸਟਮ ਹੈਗਾ ਜਾਂ ਅਦਰਵਾਈਜ਼ ਵੀ ਤੁਸੀਂ ਦੇਖੋ ਜਾ ਕੇ ਜਿਹੜੇ ਸਕੂਲਸ ਹੈਗੇ ਉੱਥੇ ਕੰਪਿਊਟਰ ਲੈਬਸ ਹੈਗੀਆਂ।
ਬਿਲਕੁਲ।
ਤੇ ਇਹ ਜਿਹੜੇ I card ਬਣਨੇ ਆ ਜਾਂ ਤੁਹਾਡੇ ਅਪਾਰ ਦੇ ਨਾਲ ਤੁਸੀਂ ਬੱਚਿਆਂ ਦੇ ਲਿੰਕ ਕਰਨੇ ਆ, ਇਹ ਸਕੂਲਸ ਨੇ ਹੀ ਲਿੰਕ ਕਰ ਦੇਣੇ ਆ।
ਠੀਕ ਹੈ।
ਤੇ ਇਹਦੇ ਲਈ ਬੱਚਿਆਂ ਨੂੰ ਜ਼ਿਆਦਾ ਐਫਰਟ ਕਰਨ ਦੀ ਲੋੜ ਨਹੀਂ ਪੈਣੀ। ਉਹਦੇ ਲਈ ਇਹ ਹੈ ਕਿ ਉਹਨਾਂ ਨੇ ਪੇਰੈਂਟਸ ਤੋਂ ਕੰਸੈਂਟ ਲੈ ਲੈਣੀ ਹੈ ਸਕੂਲਾਂ ਨੇ ਕਿ ਅਸੀਂ ਇਸ ਤਰ੍ਹਾਂ ਉਹਨਾਂ ਨੂੰ ਲਿੰਕ ਕਰਨ ਲੱਗੇ ਹਾਂ।
ਹੂੰ
ਉਹ ਕੰਸੈਂਟ ਲੈ ਕੇ ਬੱਚਿਆਂ ਦੀ, ਉਹਨਾਂ ਦੇ ਪੇਰੈਂਟਸ ਦੀ, ਉਸ ਤੋਂ ਬਾਅਦ ਉਹਨਾਂ ਨੂੰ ਉਹ ਲਿੰਕ ਕਰ ਦੇਣਗੇ।
ਜੇ ਤਾਂ ਬੱਚੇ ਬੱਚੇ ਮੇਰੇ ਖਿਆਲ ਸਕੂਲਾਂ ਵਾਲੇ ਤੇ ਮਾਈਨਰ ਹੀ ਹੁੰਦੇ, ਉਹਨਾਂ ਦੀ ਬਾਲਗ ਨਹੀਂ ਹੁੰਦੇ ਬਹੁਤ ਸਾਰੇ ਬੱਚੇ, ਤੇ ਕੰਸੈਂਟ ਤੋਂ ਬਿਨਾਂ ਨਹੀਂ
ਹਾਂਜੀ, ਉਹਨਾਂ ਦੇ ਪੇਰੈਂਟਸ ਤੋਂ ਕੰਸੈਂਟ ਲੈਣੀ ਜ਼ਰੂਰੀ ਹੈ। ਹਾਂਜੀ,
ਨਹੀਂ ਹੋਊਗਾ।
ਹੋਏਗਾ ਇਹਦੇ ਬਾਲਗ ਹੋਏ।
ਕਿਉਂਕਿ ਆਧਾਰ ਦੇ ਨਾਲ ਲਿੰਕ ਕਰਨਾ ਹੈਗਾ ਉਹਨੂੰ, ਤੇ ਉਹ ਕੰਸੈਂਟ ਫਾਰਮ ਉਹਨਾਂ ਨੇ ਦਿੱਤਾ ਹੋਇਆ ਸਾਈਟ ਦੇ ਉੱਤੇ, ਤੇ ਉਹ ਕੰਸੈਂਟ ਫਾਰਮ ਫਿਲ ਕਰਕੇ ਉਹ ਅਸੈਪਟ ਕਰਨਗੇ ਉਹਦੇ ਪੇਰੈਂਟਸ, ਤੇ ਫੇਰ ਹੀ ਉਸ ਤੋਂ ਬਾਅਦ ਆਪਾਂ ਉਹਨੂੰ ਅੱਗੇ ਲੈ ਕੇ ਚੱਲਾਂਗੇ।
ਹਾਂ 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 ਡਾਕਟਰ
ਸੈਕੰਡਲੀ ਨਾ, ਜਿਹੜੇ ਜਦ ਇਹ ਗੱਲ ਵਿੱਚ ਬੋਲ ਰਹੇ ਹਾਂ ਕਿ ਇਹ ਇਹ ਜਦ ਕੋਵਿਡ ਹੋਇਆ ਸੀ, ਉਸ ਟਾਈਮ ਵੀ ਇਹ ਸਵਾਲ ਉੱਠਿਆ ਸੀਗਾ ਜੀ
ਹਾਂ,
ਹਾਂ,
ਕਿ ਆਨਲਾਈਨ ਐਜੂਕੇਸ਼ਨ ਹੋ ਗਈ, ਪਿੰਡਾਂ ਦੇ ਵਿੱਚ ਤਾਂ ਨੈਟਵਰਕ ਨਹੀਂ ਆਉਂਦਾ ਔਰ ਉਹਦੇ ਵਿੱਚ ਕਿੱਦਾਂ ਬੱਚੇ ਪੜ੍ਹਨਗੇ।
ਠੀਕ ਹੈ। ਹੂੰ
ਲੇਕਿਨ ਅਸੀਂ ਦੇਖਿਆ ਕਿ ਉਹ ਹਿੰਦੁਸਤਾਨ ਨੇ ਕੋਵਿਡ ਦੇ ਵਿੱਚ ਆਪਣੇ ਦੇਸ਼ ਨੂੰ ਤਾਂ ਸਾਂਭਿਆ ਸਾਂਭਿਆ, ਦੂਸਰੇ ਕਈ ਦੇਸ਼ਾਂ ਨੂੰ ਵੀ ਮਤਲਬ ਕਿ
ਬਿਲਕੁਲ ਬਿਲਕੁਲ।
ਰਾਹ ਦਿਖਾਈ ਹੈ।
ਟੈਕਨੋਲੋਜੀਕਲੀ ਵੀ, ਮੈਡੀਕਲੀ ਵੀ ਸਪੋਰਟ ਵੀ ਕੀਤਾ। ਤੇ ਇਸ ਕਰਕੇ ਇਹ ਗੱਲ ਉਹ ਹੁਣ ਖਤਮ ਹੋ ਗਈ ਹੈ ਕਿ ਵੀ ਪੇਂਡੂ ਖੇਤਰ ਦੇ ਵਿੱਚ, ਔਰ ਹਰ ਪਿੰਡ ਦੇ ਵਿੱਚ ਪੰਚਾਇਤ ਲੈਵਲ ਤੇ ਫੈਸਿਲਿਟੇਸ਼ਨ ਸੈਂਟਰਸ ਬਣੇ ਹੋਏ ਹੈ, ਹਰ ਛੋਟੇ ਤੋਂ ਛੋਟੇ ਮਤਲਬ ਕਿ ਵਿਲੇਜ ਦੇ ਵਿੱਚ ਕਿਤੇ ਨਾ ਕਿਤੇ ਟੈਕਨੋਲੋਜੀ ਦਾ ਕੋਈ ਨਾ ਕੋਈ ਅੰਸ਼ ਅਵੇਲੇਬਲ ਹੈ।
ਹੂੰ ਹਾਂ।
ਇਸ ਕਰਕੇ ਇਹ ਇਹ ਕੋਈ it's not going to prove to be very big challenge, ਐਡੀ ਵੱਡੀ ਗੱਲ ਨਹੀਂ ਹੈ।
ਤੇ ਅੱਜ ਕੱਲ੍ਹ ਜਿਵੇਂ ਵਿਦੇਸ਼ 'ਚ ਪੜ੍ਹਨ ਦਾ ਰੁਝਾਨ ਹੈ ਬੱਚਿਆਂ ਦਾ, ਫਿਰ ਉਹਨਾਂ ਨੂੰ ਇਹ ਜਿਹੜਾ ਹੋਏਗਾ ਵਨ ਨੇਸ਼ਨ ਵਨ ਆਈਡੀ ਵਾਲਾ, ਉਹਨਾਂ ਨੂੰ ਇਹਦੀ ਕੋਈ ਕੋਈ ਸੁਵਿਧਾ ਉੱਥੇ ਵੀ ਜਾ ਕੇ ਮਿਲੇਗੀ ਜਾਂ ਉਹਦਾ ਕੀ ਉੱਥੇ ਜਾ ਕੇ ਲਾਭ ਹੋਏਗਾ?
ਜੀ। ਦੇਖੋ, ਹਾਲੇ ਕਿਉਂਕਿ ਇਹ ਲੇਟਰ ਮਤਲਬ ਕਿ ਐਮਬ੍ਰਿਓਨਿਕ ਸਟੇਜ ਦੇ ਵਿੱਚ ਹੈ, ਹਾਲੇ ਸ਼ੁਰੂਆਤੀ ਦੌਰ ਦੇ ਵਿੱਚ ਹੈ।
ਹੂੰ ਹੂੰ
ਜਦ ਕੋਈ ਨਵੀਂ ਚੀਜ਼ ਹੁੰਦੀ ਹੈ, ਉਹਦੇ 'ਚ ਕੁਝ ਨਵੇਂ ਐਕਸਪੀਰੀਅੰਸ ਹੋਣਗੇ, ਉਹਦੇ 'ਚ ਐਡ ਹੁੰਦੀ ਰਹੂਗੀ ਚੀਜ਼। ਹਾਲ ਦੀ ਘੜੀ ਹਿੰਦੁਸਤਾਨ ਦੇ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹਦਾ ਸਾਰਾ ਰਿਕਾਰਡ ਹੀ ਇਹਦੇ ਵਿੱਚ ਹੋਣਾ ਸ਼ਾਮਿਲ।
ਹੂੰ
ਜਿਹੜਾ ਬੱਚਾ, ਜਿੱਦਾਂ ਤੁਸੀਂ ਕਿਹਾ ਕਿ ਇੱਥੋਂ ਚੱਲ ਕੇ ਬਾਹਰ ਚਲੇ ਜਾਊਗਾ, ਕਿ ਉਹ ਬਾਹਰ ਵਾਲੀ ਡਿਗਰੀਆਂ ਵੀ ਐਡ ਹੋਣਗੀਆਂ ਜਾਂ ਨਹੀਂ ਹੋਣਗੀਆਂ, ਹਾਲ ਦੀ ਘੜੀ ਇਹਦੇ 'ਚ ਕੋਈ ਸਕੋਪ ਨਹੀਂ ਹੈ।
ਹੂੰ ਠੀਕ ਹੈ,
ਲੇਕਿਨ ਹੋ ਸਕਦਾ ਵਿਦ ਐਕਸਪੀਰੀਅੰਸ ਜੇ ਕੋਈ ਇਦਾਂ ਦਾ ਕੋਈ ਆਈ ਸੁਜੈਸ਼ਨਸ ਤੇ ਇਨਕੋਰਪੋਰੇਟ ਹੋ ਜਾਣਗੀਆਂ। ਲੇਕਿਨ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਜਿਹੜਾ ਬਾਹਰ ਦਾ ਉਹਨਾਂ ਦਾ ਕੋਈ ਇੰਪਲੋਇਰ ਹੈ, ਉਹਨੂੰ ਵੀ ਐਡਵਾਂਟੇਜ ਹੈ, ਵਿਦ his consent ਉਹ ਐਕਸੈਸ ਕਰ ਸਕਦਾ, ਕਿਉਂਕਿ ਗਵਰਨਮੈਂਟ ਦਾ ਆਥੈਂਟੀਕੇਟ ਸੋਰਸ ਹੈ ਉਹ। ਇਸ ਕਰਕੇ ਉਹ ਜਿਹੜਾ ਬਾਹਰਲਾ ਇੰਪਲੋਇਰ ਹੈ, ਉਹਦੇ ਵਾਸਤੇ ਵੀ ਇੱਕ ਬਹੁਤ ਬੜਾ ਐਡਵਾਂਟੇਜ ਹੈ ਔਰ ਬੱਚੇ ਵਾਸਤੇ ਵੀ ਹੈ। ਜੇ ਮੰਨ ਲਓ ਇੱਥੋਂ ਬੱਚਾ ਬਾਹਰ ਚਲੇ ਗਿਆ, ਜੋ ਕੋਈ ਬਹੁਤ ਇੰਪੋਰਟੈਂਟ ਡਾਕੂਮੈਂਟ ਆ ਉਹਨੇ ਲਿਆ ਹੀ ਨਹੀਂ ਹੈਗਾ ਜਾਂ ਕੁਛ ਹੈ, ਉਹਨੂੰ ਲਿਆਉਣ ਲੱਗੇ, ਉੱਥੇ ਪਹੁੰਚਾਉਣ ਲੱਗੇ ਵੀ ਪੰਦਰਾਂ ਦਿਨ ਲੱਗ ਜਾਣੇ ਆ।
ਬਿਲਕੁਲ। ਹੂੰ
ਲੇਕਿਨ ਜੇ ਆਲਰੇਡੀ ਉਹਦਾ ਇੱਥੇ ਅਪਾਰ ਦੇ ਨਾਲ ਲਿੰਕ ਹੈ, ਉਹ ਇੱਕ ਵਿਦਇਨ ਸੈਕਿੰਡਸ ਉਹਨੂੰ ਅਸੈਸ ਕਰ ਲਊਗਾ। ਇਸ ਇਸ ਤਰੀਕੇ ਦੇ ਨਾਲ
ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਐਡੀਸ਼ਨ ਕਰਨਾ ਚਾਹੁੰਦਾ ਉਹਦੇ
ਹਾਂ
ਜੀ
ਵਿੱਚ ਸਰ। ਪਤਾ ਇੱਕ ਹੋਰ ਬੜਾ, ਤੁਸੀਂ ਜੋ ਦੱਸਿਆ ਬਿਲਕੁਲ ਠੀਕ ਹੈ, ਬਹੁਤ ਵਧੀਆ। ਉਹਦੇ ਨਾਲ ਇਹ ਹੈ ਕਿ ਜਦੋਂ ਬੱਚਾ ਅਪਲਾਈ ਕਰਦਾ ਨਾ ਕਿਤੇ ਹਾਇਰ ਐਜੂਕੇਸ਼ਨ ਲਈ ਫੋਰਨ ਯੂਨੀਵਰਸਿਟੀਜ਼ ਦੇ ਵਿੱਚ, ਤਾਂ ਉਹ ਅਪਲਾਈ ਕਰਨ ਲੱਗੇ ਨਾ ਇੱਕ ਪ੍ਰੈਡਿਕਟਡ ਸਕੋਰ ਪੁੱਛਦੇ ਆ,
ਹੂੰ
ਹੂੰ
ਕਿਉਂਕਿ ਉਹਦਾ ਹਾਲੇ ਪੇਪਰ ਹੋਇਆ ਨਹੀਂ ਹੁੰਦਾ ਪਲੱਸ ਟੂ ਦਾ। ਪਲੱਸ ਟੂ ਜਦੋਂ ਉਹਨੇ ਅਪੀਅਰ ਹੋਣਾ ਹੁੰਦਾ, ਉਸ ਤੋਂ ਪਹਿਲਾਂ ਹੀ ਪੁੱਛ ਲੈਂਦੇ ਉਹਦਾ ਪ੍ਰੈਡਿਕਟਡ ਸਕੋਰ।
ਹੂੰ
ਤੇ ਉਹ ਸਕੂਲ ਤੋਂ ਇੱਕ ਸਰਟੀਫਿਕੇਟ ਬਣਾ ਕੇ ਤੇ ਉੱਥੇ ਲਿਖ ਦਿੰਦੇ ਕਿ ਇਹਦੇ ਸਤਾਨਵੇਂ ਪਰਸੈਂਟ ਨੰਬਰ ਆਉਣਗੇ, ਅਠਾਨਵੇਂ ਪਰਸੈਂਟ ਆਉਣਗੇ।
ਆ ਜਾਣਗੇ।
ਪਰ ਜਦੋਂ ਉਹਦਾ ਪਲੱਸ ਵਨ ਦਾ ਰਿਕਾਰਡ ਦੇਖਦੇ ਆ ਤੇ ਉੱਥੇ ਉਹਦੇ ਪੰਜਾਹ ਪਰਸੈਂਟ ਵੀ ਨਹੀਂ ਆਏ ਹੁੰਦੇ।
ਬਿਲਕੁਲ।
ਪਰ ਉਹ ਰਿਕਾਰਡ ਉਹਨਾਂ ਕੋਲ ਹੁੰਦਾ ਹੀ ਨਹੀਂ ਐਮਬੈਸੀਜ਼ ਕੋਲ, ਜਦੋਂ ਉਹਨਾਂ ਨੇ ਉਹਦਾ ਵੀਜ਼ਾ ਪ੍ਰੋਸੈਸ ਕਰਨਾ ਹੈਗਾ। ਤੇ ਜਦੋਂ ਅਪਾਰ ਦੇ ਨਾਲ ਲਿੰਕ ਹੋ ਜਾਏਗਾ, ਫਿਰ ਤਾਂ ਉਹਦੀ ਸਾਰੀ ਜਰਨੀ ਲਿੰਕਡ ਹੈ,
ਹਾਂ, ਇਹ ਜਨਮ ਪੱਤਰੀ ਹੈ ਜੀ ਉਹਦੇ ਸਾਰੇ,
ਬਿਲਕੁਲ।
ਜਨਮ ਪੱਤਰੀ ਹੈ ਉਹਦੀ। ਉਹ ਤਾਂ ਭਾਵੇਂ ਉਹਦਾ ਨਰਸਰੀ ਦਾ ਵੀ ਦੇਖ ਲੈਣ ਕਿ ਹਾਂ ਵੀ ਨਰਸਰੀ 'ਚ ਇਹਦੇ ਕਿੰਨੇ ਨੰਬਰ ਆਏ ਸੀਗੇ।
ਸਭ ਚੀਜ਼ਾਂ ਉਹਦੇ ਚ ਆਣੀਆਂ। ਹਾਂ,
ਮਤਲਬ ਇਹ ਬਹੁਤ ਜ਼ਿਆਦਾ ਵਿਦਿਆਰਥੀਆਂ ਵਾਸਤੇ ਲਾਹੇਵੰਦ ਹੋਣ ਵਾਲਾ ਆ, ਜੇ ਅਸੀਂ ਆਉਣ ਵਾਲੇ ਟਾਈਮ 'ਚ ਦੇਖੀਏ ਤੇ ਬਹੁਤ ਜ਼ਿਆਦਾ ਇਹਦਾ ਲਾਭ ਹੋਏਗਾ।
ਹਾਂਜੀ, ਸਾਰਿਆਂ ਲਈ ਮਤਲਬ ਦੇਖੋ, ਹਾਂਜੀ, ਬਹੁਤ ਬੈਨੀਫਿਟ ਹੋਏਗਾ ਇਹਦਾ। ਹਾਂਜੀ
ਤੇ ਜਦੋਂ ਅਸੀਂ ਇਸ ਦਾ, ਤੁਸੀਂ ਏ ਬੀ ਸੀ ਦੀ ਗੱਲ ਜਿਵੇਂ ਕੀਤੀ ਸੀ, ਉਹ 'ਚ ਸਿੱਖਿਆ ਸੰਸਥਾਵਾਂ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਦੇ ਅੰਡਰ ਇਹ ਜਿਹੜਾ ਵਿਚਾਰਿਆ ਜਾ ਰਿਹਾ ਹੈ।
ਹਾਂਜੀ, ਇਹ ਜਿਹੜੀ ਐਨ ਈ ਪੀ ਟਵੰਟੀ ਟਵੰਟੀ ਹੈ ਨਾ, ਉਹਦੇ ਵਿੱਚ ਉਹਨਾਂ ਨੇ ਐਕੈਡੈਮਿਕ ਬੈਂਕ ਆਫ ਕ੍ਰੈਡਿਟਸ ਬਣਾਤਾ।
ਹੂੰ
ਉਹਦੇ ਵਿੱਚ ਇਹ ਹੈ ਕਿ ਤੁਸੀਂ ਆਫਲਾਈਨ ਜਾਂ ਆਨਲਾਈਨ ਕੁਝ ਵੀ ਕੋਰਸਿਸ ਕਰਦੇ ਆ, ਇਹ ਹਾਇਰ ਐਜੂਕੇਸ਼ਨ ਦੀ ਗੱਲ ਹੈ। ਉਹਦੇ ਵਿੱਚ ਇਹ ਚੱਲਦਾ ਹੈਗਾ ਕਿ ਤੁਸੀਂ ਆਪਣੇ ਕ੍ਰੈਡਿਟ ਅਰਨ ਕਰਨੇ ਆ।
ਹੂੰ
ਜਿਸ ਤਰ੍ਹਾਂ ਤੁਸੀਂ ਕੋਈ ਚਾਲੀ ਘੰਟੇ ਦਾ ਪ੍ਰੋਗਰਾਮ ਕੀਤਾ ਤੇ ਤੁਹਾਨੂੰ ਉਹ ਇੱਕ ਕ੍ਰੈਡਿਟ ਮਿਲ ਜਾਂਦਾ ਹੈਗਾ। ਤੇ ਉਹ ਜਿੱਦਾਂ ਜਿੱਦਾਂ ਤੁਸੀਂ ਆਪਣੇ ਕ੍ਰੈਡਿਟ ਕਰਦੇ ਆ, ਇੱਕ ਡਿਪਲੋਮਾ ਕਰਨ ਲਈ ਤੁਹਾਨੂੰ ਸੋਲਾਂ ਕ੍ਰੈਡਿਟ ਚਾਹੀਦੇ ਜਾਂ ਵੀਹ ਕ੍ਰੈਡਿਟ ਚਾਹੀਦੇ ਆ। ਤੁਸੀਂ ਜਿੱਥੋਂ ਪੰਜਾਹ ਪਰਸੈਂਟ ਕ੍ਰੈਡਿਟ ਅਚੀਵ ਕੀਤੇ ਆ ਨਾ, ਚਾਹੇ ਆਈ I T ਤੋਂ ਕੀਤੇ ਆ ਜਾਂ ਆਈ I am ਤੋਂ ਕੀਤੇ ਆ, ਕਿਤੋਂ ਵੀ ਕੀਤੇ ਆ, ਤਾਂ ਤੁਸੀਂ ਆਪਣੇ ਕ੍ਰੈਡਿਟਸ ਨੂੰ ਰਿਡੀਮ ਕਰਵਾ ਸਕਦੇ ਹੋ।
ਹੂੰ ਬਿਲਕੁਲ।
ਜਿਸ ਤਰ੍ਹਾਂ ਤੁਸੀਂ ਤੁਹਾਡੇ ਉਹ ਪੁਆਇੰਟਸ ਬਣ ਜਾਂਦੇ ਨਾ, ਜੋ ਕ੍ਰੈਡਿਟ ਕਾਰਡ ਤੋਂ ਤੁਸੀਂ ਕੋਈ ਪੇਮੈਂਟ ਕਰਦੇ
ਕੂਪਨਸ।
ਹਾਂ ਹਾਂ ਹਾਂ
ਆ, ਇਦਾਂ ਹੀ ਤੁਹਾਡੇ ਪੁਆਇੰਟਸ ਬਣ ਗਏ।
ਹੂੰ
ਤੁਸੀਂ ਮੂਕ ਕੋਰਸਿਸ ਕਰ ਲਏ, ਜਿਹੜੇ ਮੈਸਿਵ ਆਨਲਾਈਨ ਓਪਨ ਕੋਰਸਿਸ ਹੈਗੇ, ਉਹਦੇ ਵੀ ਕ੍ਰੈਡਿਟਸ ਹੈਗੇ ਆ। ਤੇ ਉਹ ਸਾਰੇ ਕ੍ਰੈਡਿਟ ਤੁਸੀਂ ਰਿਡੀਮ ਕਰਾਣੇ, ਪਰ ਸੱਤ ਸਾਲਾਂ ਦੇ ਅੰਦਰ ਅੰਦਰ।
ਠੀਕ ਹੈ। ਠੀਕ ਹੈ। ਇਹਦਾ ਕੋਈ ਵੈਲਿਡਿਟੀ ਜਿਹੜੀ ਇਹਦੀ ਹੋਏਗੀ ਵਤਸ ਸਾਹਿਬ, ਇਹ ਕਿੰਨੀ ਦੇਰ ਲਈ?
ਫਿਰ ਇਹ ਹਾਇਰ ਐਜੂਕੇਸ਼ਨ ਦੇ ਵਿੱਚ ਸੱਤ ਸਾਲ ਹੈ ਜਿਹੜੇ ਤੁਸੀਂ ਕ੍ਰੈਡਿਟ ਅਰਨ ਕਰਦੇ ਆ ਕਿ ਉਹਨਾਂ ਨੂੰ ਰਿਡੀਮ ਕਰਾਉਣਾ ਜ਼ਰੂਰੀ ਹੈ।
ਠੀਕ ਹੈ। ਹਾਂ
ਪਰ ਜਿੱਦਾਂ ਸਕੂਲ ਦਾ ਅਪਾਰ ਹੈ ਨਾ,
ਆਪਾਂ ਇਹ ਪਰਮਾਨੈਂਟ ਹੈ,
ਹਾਂ, ਥਰੂ
ਇਹ ਥਰੂ ਆਊਟ ਹੈ, ਇਹ
ਇਹ ਲਾਈਫ
ਆਊਟ
ਲਾਈਫ ਟਾਈਮ ਹੈ।
ਲੌਂਗ ਹੀ ਹੈ।
ਥਰੂ ਆਊਟ ਲਾਈਫ।
ਹਾਂਜੀ, ਇਹ ਲਾਈਫ ਟਾਈਮ ਹੈ,
ਵਨਸ ਉਹ ਹੈ ਵਨ ਨੇਸ਼ਨ, ਇਹ ਵਨ ਵਨਸ ਹੀ ਇਸ਼ੂ ਹੋਣਾ, ਇਹ ਚੇਂਜ ਨਹੀਂ ਹੋਣਾ ਦੁਬਾਰਾ
ਹਾਂ, ਬਿਲਕੁਲ ਬਿਲਕੁਲ।
ਜਿੱਦਾਂ ਆਧਾਰ ਕਾਰਡ ਹੈ।
ਜੀ।
ਇਹ ਜਿਸ ਤਰ੍ਹਾਂ ਅਸੀਂ ਵਿਦਿਆਰਥੀਆਂ ਦੀ ਹੋਰ ਪਰਫਾਰਮੈਂਸ ਦੀ ਗੱਲ ਕੀਤੀ ਜਾਂ ਅਸੀਂ ਐਕਸਟਰਾ ਐਕਟੀਵਿਟੀਜ਼ ਤੁਸੀਂ ਕਿਹਾ ਇਹਦੇ ਵਿੱਚ ਉਹਨਾਂ ਦੀਆਂ ਸ਼ਾਮਲ ਹੋਣਗੀਆਂ, ਤੇ ਜਿਹੜੇ ਸਾਡੇ ਤਿੰਨ ਅਲੱਗ-ਅਲੱਗ ਬੋਰਡ ਅਸੀਂ ਕਹਿੰਦੇ ਆ, ਜਾਂ ਸਾਡੇ ਇੱਕ ਸਾਡਾ ਸਟੇਟ ਬੋਰਡ ਹੁੰਦਾ ਹੈ, ਕੋਈ ਇੱਕ ਸਾਡਾ ਕੋਈ ਸੀ ਬੀ ਐਸ ਈ ਹੈ ਜਾਂ ਆਈ ਸੀ ਐਸ ਈ ਹੈ, ਤਾਂ ਇਹਦੇ ਨਾਲ ਕੋਈ ਇਹਦੇ 'ਚ ਜਟਿਲਤਾ ਤਾਂ ਨਹੀਂ ਆਏਗੀ ਕਿਸ ਤਰ੍ਹਾਂ ਦੀ?
ਨਹੀਂ, ਕੋਈ ਜਟਿਲਤਾ ਨਹੀਂ ਆਉਣੀ ਜੀ, ਕਿਉਂਕਿ ਬੋਰਡ ਜਿਹੜਾ ਮਰਜ਼ੀ ਵੀ ਹੋ, ਬੱਚੇ ਨੇ ਜਿਸ ਜਿੱਥੇ ਵੀ ਸਟੇਟ 'ਚ ਹੈ, ਜਿਹੜੇ ਸਕੂਲ 'ਚ ਹੈ, ਜਿਹਦੇ ਨਾਲ ਐਫੀਲੀਏਸ਼ਨ ਹੈ, ਉਹਨੂੰ ਸਾਰਿਆਂ ਨੂੰ ਹੀ ਇਹਨੂੰ ਇੰਪਲੀਮੈਂਟ ਕਰਨਾ ਪੈਣਾ।
ਹੂੰ
ਇਹ ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਕੋਲ ਹਿੰਦੁਸਤਾਨ ਦੇ ਵਿੱਚ ਟੀਚਰਸ ਦੀ ਬਹੁਤ ਵੱਡੀ ਫੌਜ ਹੈ।
ਹੂੰ
ਇਹਨੂੰ ਹੁਣ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੈ ਉਹ ਇਹ ਹੋ ਸਕਦੀ ਹੈ ਕਿ ਉਹਨੂੰ ਜਿੰਨੀ ਜਲਦੀ ਪਪੂਲਰਾਈਜ਼ ਕੀਤਾ ਜਾਵੇ, ਉਹ ਬਸ ਇਹਦਾ ਫਾਇਦਾ ਹੈ। ਅੱਜ ਦਾ ਪ੍ਰੋਗਰਾਮ ਵੀ ਮੈਨੂੰ ਲੱਗਦਾ ਉਸੇ ਦਿਸ਼ਾ ਦੇ ਵਿੱਚ ਇੱਕ ਵੱਡਾ ਸਾਰਥਕ ਕਦਮ ਹੈ ਕਿ ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ।
ਬਿਲਕੁਲ ਬਿਲਕੁਲ, ਬਹੁਤ ਹਾਂਜੀ ਹਾਂਜੀ
ਤੇ ਪਚਾਨਵੇਂ ਲੱਖ ਟੀਚਰਸ ਹੈਗੇ ਪੂਰੇ ਹਿੰਦੁਸਤਾਨ ਦੇ ਵਿੱਚ। ਹੁਣ ਅਗਲਾ ਕੰਮ ਉਹਨਾਂ ਦਾ ਹੀ ਹੈ ਇਸ ਨੂੰ ਬਹੁਤ ਤਰੀਕੇ ਦੇ ਨਾਲ ਸਮਝਾ ਕੇ ਲੋਕਾਂ ਨੂੰ ਔਰ ਜਲਦੀ ਤੋਂ ਜਲਦੀ ਇਹਦੇ ਬੈਨੀਫਿਟ ਦੱਸ ਕੇ ਤੇ ਸਾਰੇ ਬੱਚਿਆਂ ਨੂੰ ਲਿੰਕ ਕੀਤਾ ਜਾਊਗਾ।
ਹਾਂ, ਮਤਲਬ ਇਹ ਹਰ ਵਿਦਿਆਰਥੀ ਲਈ ਜ਼ਰੂਰੀ ਵੀ ਹੋਏਗਾ, ਮਤਲਬ ਕਿਉਂਕਿ ਉਹਨੇ
ਹਾਂਜੀ, ਮੈਂਡੇਟਰੀ ਜੀ,
ਮੈਂਡੇਟਰੀ ਹੈ,
ਹਾਂ
ਮੈਂਡੇਟਰੀ।
ਬਿਲਕੁਲ ਹੈ ਜੀ,
ਹਾਂ ਜਦੋਂ ਕਿ ਉਹਨੇ ਸਕੂਲ 'ਚ ਐਡਮਿਸ਼ਨ ਲੈ ਲਿਆ ਤੇ ਉਹਨੂੰ ਇਹਦਾ ਪਾਰਟ ਬਣਨਾ ਪਏਗਾ, ਔਰ ਜਿਹੜੀ ਉਹਦੇ ਦਸਵੀਂ ਮਤਲਬ ਫਰੋਮ the lower classes ਦੇ ਸ਼ੁਰੂ ਹੋ ਜਾਏਗਾ।
ਹਾਂਜੀ, ਬਿਲਕੁਲ।
ਬਿਲਕੁਲ
ਇਹਦੇ ਵਿੱਚ ਮੈਡਮ ਹਰ ਚੀਜ਼ ਦਾ ਟਰੈਕ ਹੈ ਕਿ ਕੋਈ ਬੱਚਾ ਵਿੱਚੋਂ ਛੱਡ ਗਿਆ ਸਪੋਜ਼ ਕਰੋ, ਹੈ ਨਾ, ਡ੍ਰੌਪ ਆਊਟ ਰੇਟ ਕਿੰਨਾ ਹੈਗਾ, ਉਹਨੂੰ ਵੀ ਜਾ ਕੇ ਹੈਂਡਲ ਕੀਤਾ ਜਾ ਸਕਦਾ।
ਹਾਂ ਹਾਂਜੀ,
ਗਵਰਨਮੈਂਟ ਦੀਆਂ ਪਾਲਿਸੀਜ਼ ਵੀ ਉਹਦੇ ਹਿਸਾਬ ਨਾਲ ਬਣ ਸਕਦੀਆਂ ਹੈਗੀਆਂ।
ਬਣ ਸਕਦੀਆਂ ਜੀ,
ਤੇ ਉਹਦੇ ਨਾਲ ਇਹ ਹੈ ਕਿ ਗ੍ਰੋਸ ਐਨਰੋਲਮੈਂਟ ਰੇਸ਼ੋ ਵੀ ਜਿਹੜੀ ਹੈ ਨਾ ਆਪਣੇ
ਠੀਕ ਹੈ ਜੀ।
ਵਧੂਗੀ।
ਸਕੂਲਾਂ ਦੇ ਵਿੱਚ ਜਾਂ ਫਿਊਚਰ ਦੇ ਵਿੱਚ ਕਾਲਜਸ ਦੇ ਵਿੱਚ, ਉਹ ਵੀ ਇਨਕਰੀਜ਼ ਹੋਏਗੀ।
ਹੂੰ ਹੂੰ ਠੀਕ ਹੈ ਜੀ। ਅੱਜ ਦਾ ਇਹ ਵਿਸ਼ਾ ਜਿਹੜਾ one nation one student one I D, ਉਹਦੇ ਤੇ ਬਹੁਤ ਹੀ ਤਸੱਲੀ ਬਖਸ਼ ਜਾਣਕਾਰੀ ਦਿੱਤੀ ਸਾਡੇ ਮਾਹਿਰ ਮਹਿਮਾਨ, ਸਾਡੇ ਸਿੱਖਿਆ ਸ਼ਾਸਤਰੀ ਸਾਹਿਬਾਨ ਡਾਕਟਰ ਅਨੂਪ ਵਤਸ ਜੀ ਨੇ ਤੇ ਡਾਕਟਰ ਜਗਮੋਹਨ ਮਾਗੁਰ ਜੀ। ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਬਹੁਤ ਆਪਣੇ ਵਡਮੁੱਲਾ ਸਮਾਂ ਦਿੱਤਾ, ਵਿਚਾਰ ਦਿੱਤੇ ਤੇ ਇਸ ਨਵੀਂ ਜਿਹੜੀ ਸਾਡੀ ਪਾਲਿਸੀ ਹੈ ਉਸ ਤੋਂ ਸਾਡੇ ਦਰਸ਼ਕਾਂ ਨੂੰ ਜਾਣੂ ਕਰਾਇਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you.
Thank you.